ਸਰ, ਮੇਰਾ ਕਲੇਮ ਮਿਲੂਗਾ ਨਹੀਂ ਫਿਰ ਹੁਣ?
ਉਹ ਨਹੀਂ ਭਾਜੀ, ਕਿੰਨੀ ਵਾਰ ਕਹਾਂ, ਐਕਸੀਡੈਂਟਲ ਇੰਸ਼ੋਰੈਂਸ 'ਚ ਕੁੱਤੇ ਦਾ ਵੱਢਿਆ ਕਵਰ ਨਹੀਂ ਹੁੰਦਾ।
ਉਹ ਸਰ, ਜਿਸ ਵਕਤ ਇੰਸ਼ੋਰੈਂਸ ਕਰਵਾਈ ਸੀ, ਉਸ ਵਕਤ ਤੁਸੀਂ ਕਹਿੰਦੇ ਸਾਰਾ ਕੁਝ ਮਿਲੂਗਾ। ਹੁਣ ਤੁਸੀਂ ਕਹਿੰਦੇ ਕੁੱਤੇ ਦੇ ਵੱਢੇ ਦਾ ਕਲੇਮ ਨਹੀਂ ਮਿਲਣਾ।
ਉਹ ਭਾਜੀ, ਇਹ ਕੰਪਨੀ ਦੇ ਰੂਲ ਹੁੰਦੇ ਐ। ਮੈਨੂੰ ਲੱਗਦਾ ਤੁਸੀਂ ਟਰਮ ਐਂਡ ਕੰਡੀਸ਼ਨਾਂ ਨਹੀਂ ਪੜ੍ਹੀਆਂ। ਤਿੰਨ ਸੌ ਸੱਤਰ ਪੇਜਾਂ ਦੀ ਟਰਮ ਐਂਡ ਕੰਡੀਸ਼ਨ the file ਸੀਗੀ, ਜਿਹਦੇ 'ਚ ਚਾਰ ਸੌ ਚੁਹੱਤਰ ਪੁਆਇੰਟ ਸੀਗੇ। ਸੱਤਵੇਂ ਸੈਗਮੈਂਟ ਦੇ ਚੌਥੇ ਪੁਆਇੰਟ ਦਾ ਪੰਜਵਾਂ ਐਨੈਕਸਚਰ ਦੇ ਪਹਿਲੇ ਪੈਰੇ ਦੀ ਚੌਦ੍ਹਵੀਂ ਲਾਈਨ 'ਚ ਲਿਖਿਆ ਸੀ, ਕੁੱਤੇ ਦਾ ਵੱਢਿਆ ਇਸ ਇੰਸ਼ੋਰੈਂਸ 'ਚ ਕਵਰ ਨਹੀਂ ਹੈ।
ਭਾਜੀ, ਉਹ ਫਿਰ ਕੁਝ ਲੈ ਦੇ ਕੇ ਕਰ ਲੋ।
ਭਾਜੀ, ਕਿੰਨੀ ਵਾਰ ਕਿਹਾ ਹੈ ਕਿ ਇਹ ਕੰਪਨੀ ਹੈ, ਕੰਪਨੀ ਦੇ ਰੂਲਾਂ ਮੁਤਾਬਕ ਕੋਈ ਲੈਣ ਦੇਣ ਨਹੀਂ ਚੱਲਦਾ।
ਆਏ ਹਾਏ।
ਉਹ ਆਓ ਬਜ਼ੁਰਗੋ, ਆਓ ਬੈਠੋ। ਉਹ ਆ ਕਿੱਥੋਂ ਸੱਟਾਂ ਮਰਾ ਲੀਆਂ?
ਉਹ ਕੱਲ ਮੈਂ ਤੁਰਿਆ ਜਾਂਦਾ ਸੀਗਾ, ਝੋਟਾ ਵਿੱਚ ਵੱਜਿਆ, ਮੈਨੂੰ ਖਿਲਾਰ ਗਿਆ।
ਬਾਬਾ, ਤੂੰ ਘਰ ਬੈਠ, ਤੂੰ ਇੱਥੇ ਕੀ ਕਰਦਾ ਫਿਰ?
ਉਹ ਪੁੱਤ, ਮੈਂ ਤਾਂ ਐਕਸੀਡੈਂਟਲ ਇੰਸ਼ੋਰੈਂਸ ਦੀ ਕਿਸ਼ਤ ਜਮ੍ਹਾਂ ਕਰਾਉਣ ਆਇਆ ਸੀ।
ਕਿਸ ਨਾਂ ਤੋਂ ਪਾਲਿਸੀ ਹੈ?
ਬੱਲੀ।
ਬੱਲੀ, ਨੰਬਰ ਯਾਦ ਹੈ?
ਨੰਬਰ ਸੋਲਾਂ ਤੇਰਾਂ ਪਚੱਤਰ।
ਆ ਸੋਲਾਂ, ਬਲਦੇਵ ਸਿੰਘ ਬੱਲੀ।
ਹਾਂ।
ਉਹ ਇਹਦੀ ਤਾਂ ਲਾਸਟ ਡੇਟ ਕੱਲ ਸੀਗੀ ਕਿਸ਼ਤ ਜਮ੍ਹਾਂ ਕਰਾਉਣ ਦੀ, ਅੱਜ ਤਾਂ ਗਿਆਰਾਂ ਹੋ ਗਈ। ਤੇਰੀ ਕਿਸ਼ਤ ਟੁੱਟ ਗਈ ਬਾਬਿਆ, ਤੇਰੀ ਇੰਸ਼ੋਰੈਂਸ ਕੈਂਸਲ ਹੋ ਗਈ।
ਮੈਡੀਕਲ ਦਾ ਜਿਹੜਾ ਖਰਚਾ ਹੋਇਆ, ਉਹਦਾ ਕਲੇਮ ਨਹੀਂ ਮਿਲੂ?
ਕੰਪਨੀ ਦੇ ਰੂਲਾਂ ਦੇ ਮੁਤਾਬਕ ਹੁਣ ਕੁਝ ਨਹੀਂ ਮਿਲਣਾ ਹੈ।
ਓਏ, ਕੌਣ ਹੈ?
ਉਹ ਇਹ ਯਮਦੂਤ ਹੈ, ਇਹਦੀ ਪਾਲਿਸੀ ਵੀ ਇੱਥੇ ਹੀ ਚੱਲਦੀ ਹੈ। ਤੁਸੀਂ ਆਪਣੀ ਕਿਸ਼ਤ ਜਮ੍ਹਾਂ ਕਰਾਉਣ ਆਏ ਹੋ?
ਹਾਂ ਯਾਰ, ਤੁਹਾਡਾ ਵੀ ਲਾਗੇ ਜਾ ਪਹਿਲਾ ਫੜ।
ਉਹ ਯਮਦੂਤ ਜੀ, ਤੁਹਾਨੂੰ ਵੀ ਇੰਸ਼ੋਰੈਂਸ ਦੀ ਲੋੜ ਪੈਂਦੀ ਹੈ?
ਉਹ ਸਾਨੂੰ ਨਹੀਂ ਲੋੜ ਪੈਂਦੀ ਇੰਸ਼ੋਰੈਂਸ ਦੀ, ਇਹ ਤਾਂ ਮੇਰੇ ਝੋਟੇ ਦੀ ਇੰਸ਼ੋਰੈਂਸ ਹੈ। ਉਹ ਪਤੰਦਰ ਜਣੇ ਖਣੇ ਚ ਵੱਜਦਾ ਫਿਰਦਾ ਹੈ। ਇਹਦੇ 'ਚ ਵੀ ਸਾਡਾ ਹੀ ਝੋਟਾ ਵੱਜਿਆ ਹੈ।
ਤੁਹਾਡੀ ਵੀ ਲਾਸਟ ਡੇਟ ਕਿਸ਼ਤ ਜਮ੍ਹਾਂ ਕਰਾਉਣ ਦੀ ਕੱਲ ਸੀਗੀ, ਤੁਹਾਡੇ ਝੋਟੇ ਦੀ ਵੀ ਇੰਸ਼ੋਰੈਂਸ ਕੈਂਸਲ ਹੋ ਗਈ, ਹੁਣ ਕਿਸ਼ਤ ਟੁੱਟ ਗਈ।
ਉਹ ਮੈਂ ਕੱਲ ਕਿਸ਼ਤ ਜਮ੍ਹਾਂ ਕਰਾਉਣ ਆ ਰਿਹਾ ਸੀ ਜਦ ਇਹਦੇ ਵਿੱਚ ਵੱਜਿਆ। ਉਹ ਵਿਚਾਰਾ ਬੁੱਗ ਹਸਪਤਾਲ ਪਿਆ ਹੈ, ਮੈਂ ਉਹਦਾ ਕਲੇਮ ਲੈਣਾ ਹੈ।
ਦੇਖੋ ਯਮਦੂਤ ਜੀ, ਹੁਣ ਤਾਂ ਕੁਝ ਨਹੀਂ ਹੋ ਸਕਦਾ। ਹੁਣ ਤਾਂ ਤੁਸੀਂ ਇੱਕ ਕੰਮ ਕਰ ਸਕਦੇ ਹੋ, ਆਪਣੇ ਝੋਟੇ ਨੂੰ ਸਰਕਾਰੀ ਹਸਪੀਟਲ ਲੈ ਜਾਓ।
ਉਹ ਅਸੀਂ ਸਰਕਾਰੀ ਹਸਪਤਾਲ ਇਲਾਜ ਨਹੀਂ ਕਰਾਉਂਦੇ।
ਕਿਉਂ, ਤੁਸੀਂ ਕਿਉਂ ਨਹੀਂ ਕਰਵਾਉਂਦੇ?
ਉਹ ਸਾਡੀ ਵੀ ਕੋਈ ਪਰੰਪਰਾ ਹੈ, ਸਾਡਾ ਵੀ ਕੋਈ ਪ੍ਰੋਟੋਕੋਲ ਹੈ। ਅਸੀਂ ਸਰਕਾਰੀ ਹਸਪਤਾਲ ਇਲਾਜ ਨਹੀਂ ਕਰਾਉਣ ਜਾਂਦੇ, ਅਸੀਂ ਉੱਥੇ ਬੰਦੇ ਚੱਕਣ ਜਾਂਦੇ ਆਂ। ਉਹ ਬਾਬਾ, ਤੂੰ ਇੱਥੇ ਬੈਠਾ ਕੀ ਕਰਦਾ? ਜਾ ਕੇ ਸਰਕਾਰੀ ਹਸਪਤਾਲ ਜਮ੍ਹਾਂ ਹੋ। ਠੀਕ ਸੱਤ ਮਿੰਟ ਬਾਅਦ ਅਸੀਂ ਤੈਨੂੰ ਲੈਣ ਆਣਾ ਹੈ।